ਕਿਰਪਾ ਰਾਮਦਾਤਾ ਇਹ ਕੌਣ ਸੀ ਜੀ ਬਹੁਤਿਆਂ ਨੂੰ ਇੰਨੀ ਗੱਲ ਦਾ ਪਤਾ ਨਹੀਂ ਧਿਆਨ ਚ ਕਰਿਓ ਇਹ ਗੁਰਸਿੱਖੀ ਦਾ ਪ੍ਰਚਾਰਕ ਹੈ ਕਿਰਪਾ ਰਾਮਦਾਤਾ ਮੈਂ ਥੋੜਾ ਦੱਸ ਦੇਵਾਂ ਕਿਉਂਕਿ ਗੱਲਾਂ ਦੱਸਣੀਆਂ ਜ਼ਰੂਰੀ ਹੁੰਦੀਆਂ ਪ੍ਰਚਾਰਕ ਨੂੰ ਵੀ ਪਿੱਛੋਂ ਤੋਂ ਲੈ ਕੇ ਆ ਜੋ ਜਦੋਂ ਗੁਰੂ ਨਾਨਕ ਸਾਹਿਬ ਗਏ ਆ ਨਾ ਦੂਸਰੀ ਉਦਾਸੀ ਦੌਰਾਨ ਕਸ਼ਮੀਰ ਤਾਂ ਉਸ ਵੇਲੇ ਮਟਨ ਵਿਖੇ ਗੁਰੂ ਸਾਹਿਬ ਦੀ ਚਰਚਾ ਹੋਈ ਸੀ ਕਿ ਬ੍ਰਾਹਮਣ ਦੇ ਨਾਲ ਬ੍ਰਹਮਦਾਸ ਦੇ ਨਾਲ ਕਿ ਨੌ ਸੀ ਜੀ ਬ੍ਰਹਮਦਾਸ ਇਹਦੇ ਪਿਤਾ ਦਾ ਨਾਮ ਸੀ ਠਾਕਰਦਾਸ ਇਹਦੇ ਬ੍ਰਹਮਦਾਸ ਦੇ ਨਾਲ ਇਹਦੇ ਨਾਲ ਜਿਸ ਵੇਲੇ ਵਿਚਾਰ ਹੋਈ ਇਹ ਭਾਵ ਕਿ ਇਦਾਂ ਸੀ ਵੀ ਕਿਸੇ ਨਾਲ ਵਿਚਾਰ ਕਰਦਾ ਵਿਚਾਰ ਤੇ ਜਿੱਤ ਕੇ ਤੇ ਅਗਲੇ ਦੇ ਗ੍ਰੰਥ ਵੀ ਲੈ ਲੈਂਦਾ ਭਾਵ ਕਿ ਨਾ ਪੰਡਾ ਬੰਨੀ ਫਿਰਦਾ ਸੀ ਗ੍ਰੰਥਾਂ ਦੀਆਂ ਪੰਡਾਂ ਦੀਆਂ ਪੰਡਾਂ ਲੋ ਜਿਸ ਵੇਲੇ ਇਹਦੇ ਨਾਲ ਵਿਚਾਰ ਹੋਈ ਇਹਨੂੰ ਅਸਲੀਅਤ ਭਾਵ ਸਮਝ ਆਈ ਇਹਦੇ ਪਰਥਾਏ ਗੁਰੂ ਜੀ ਨੇ ਚਾਣ ਕੀਤਾ ਸੀ ਫਿਰ ਪੜ ਪੜ ਗੱਢੀ ਲੱਦੀਆਂ ਪੜਪੜ ਭਰੀਆਂ ਸਾਥ ਪੜਪੜ ਬੇੜੀ ਪਾਈਆਂ ਪੜਪੜ ਗੱਡੀਆਂ ਖਾਤ ਪੜੀਆਂ ਜੀਤੇ ਵਰਸ ਵਰਸ ਪੜੀਆਂ ਜੀਤੇ ਮਾਸ ਪੜੀਆਂ ਜੀਤੀ ਆਰਜਾ ਪੜੀਆਂ ਜੀਤੇ ਸਾਸ ਨਾਨਕ ਲੇਖਾ ਇੱਕ ਗੱਲ ਹੋਰ ਹਾਉ ਮੈਂ ਚਖਣਾ ਚਾਹਾਂ ਇਹ ਸੁਪਰਥਾ ਇਹ ਭਾਮਕੇ ਫਿਰ ਬ੍ਰਹਮਦਾਸ ਗੁਰੂ ਦਾ ਸਿੱਖ ਬਣ ਗਿਆ ਸੀ ਉਸ ਵੇਲੇ ਚੰਦ ਰੱਖਿਓ ਗੁਰੂ ਦਾ ਸਿੱਖ ਬ੍ਰਹਮਦਾਸ ਤੇ ਰੱਖਿਓ ਨਾਲੇ ਮੰਗ ਕੀਤੀ ਸੀ ਬ੍ਰਹਮਦਾਸ ਨੇ ਪਾਤਸ਼ਾਹ ਜੀ ਕਿਰਪਾ ਕਰਿਓ ਤਾਂ ਜੋ ਸਿੱਖੀ ਨੂੰ ਤੁਹਾਡੀ ਕਿਰਪਾ ਨਾਲ ਪਰਿਵਾਰ ਚ ਆ ਗਈ ਨਾ ਇਹ ਅਗਲੀਆਂ ਕੌਲਾਂ ਪੀੜੀਆਂ ਤੱਕ ਚੱਲਦੀ ਰਹੇ ਮਹਾਰਾਜ ਇਹ ਮੰਗ ਮੰਗੀ ਸੀ ਅਗਲੀਆਂ ਪੀੜੀਆਂ ਤੱਕ ਮੇਰੇ ਪੁੱਤ-ਪੜੋਤੇ ਸਿੱਖੀ ਵੰਣ ਮਹਾਰਾਜ ਫਿਰ ਲਓ ਜੀ ਬ੍ਰਹਮਦਾਸ ਦਾ ਅੱਗੇ ਪੁੱਤਰ ਹੋਇਆ ਨਾਰਾਇਣ ਦਾਸ ਇਹ ਵੀ ਗੁਰੂ ਕਾ ਸਿੱਖ ਸੀ ਪ੍ਰਚਾਰਕ ਸੀ ਸਿੱਖੀ ਪ੍ਰਚਾਰਕ ਸੀ ਇਹ ਫਿਰ ਨਾਰਾਇਣ ਦਾਸ ਦਾ ਕੇ ਪੁੱਤ ਹੋਇਆ ਕਾਡੂ RAM ਦੱਤ ਨਾਰਾਇਣ ਦਾਸ ਦਾ ਪੁੱਤਰ ਕਣ ਹੋਇਆ ਕਾਡੂ RAM ਦੱਤ ਇਹ ਵੀ ਪ੍ਰਚਾਰਕ ਸੀ ਗੁਰੂ ਕਾ ਸਿੱਖ ਸੀ ਕਾਡੂ RAM ਦੱਤ ਦੇ ਪੁੱਤਰ ਨੇ ਕਿਰਪਾ RAM ਦੱਤ ਭਾਵ ਕੇ ਕਿਰਪਾ RAM ਦੱਤ ਦੇ ਪੜਦਾਦਾ ਜੀ ਸੀ ਬ੍ਰਹਮਦਾਸ ਜੀ ਦੇ ਨਾਲ ਗੁਰੂ ਨਾਨਕ ਬਾਬਾ ਜੀ ਦੀ ਗੋਸ਼ਟ ਹੋਈ ਸੀ ਉਹ ਕੋਣਾ ਹੈ ਉਹ ਪੀੜੀ ਹੈ ਹਾਂਜੀ ਪਿੱਛੋਂ ਤੋਂ ਲੈ ਕੇ ਚਾਰ ਪੀੜੀਆਂ ਤੋਂ ਸਿੱਖੀ ਦੇ ਪ੍ਰਚਾਰਕ ਦੁਰਦੇ ਆ ਰਹੇ ਸੀ ਇਹ ਕਸ਼ਮੀਰ ਦੇ ਵਿੱਚ ਪ੍ਰਚਾਰ ਪ੍ਰਚਾਰੀਏ ਕਰਦੇ ਸਿੱਖੀ ਦਾ ਗੁਰੂ ਕੇ ਸਿੱਖ ਬਣ ਕੇ ਯਾਦ ਰੱਖਿਓ ਤਾਂ ਤੇ ਇਹ ਹੈ ਹੁਣ ਕਿਰਪਾ RAM ਦੱਤ ਨੂੰ ਨਾਲ ਲੈ ਕੇ ਆਏ ਵੀ ਤੂੰ ਚੱਲ ਪਾਈ ਸਾਡੇ ਨਾਲ ਤੂੰ ਲਗਮੋਰੇ ਤੇ ਸਾਡੇ ਨਾਲ ਧੱਕਾ ਹੁੰਦਾ ਨਾਲ ਚੱਲ ਤੂੰ ਫਿਰ ਇਹ ਮਟਰਨ ਨਵਾਸੀ ਸੀ ਮਟਰਨ ਨਵਾਸੀ ਸਿਰ ਸਾਨੂੰ ਕਹਿਣ ਦਾ ਬਦਸਨ ਵਾਸਤੇ ਅਸੀਂ ਪਿਛਲੇ ਮਈ ਦੇ ਵਿੱਚ ਹੀ ਕਸ਼ਮੀਰ ਮਟਰਨ ਜਾ ਕੇ ਆਏ ਹਾਂ ਜਿੱਥੇ ਬ੍ਰਹਮਦਾਸ ਨਾ ਗੋਸ਼ਟੋਸ਼ੀ ਗੁਰੂ ਨਾਨਕ ਬਾਪਾ ਜੀ ਦੀ ਪਿਛਲੇ ਮਈ ਮਹੀਨੇ ਤਸੀਂ ਉੱਥੇ ਜਾ ਕੇ ਆਏ ਹਾਂ ਉੱਥੇ ਗਏ ਸੀ ਸੋ ਜਿਸ ਵੇਲੇ ਕਹਿਣ ਦਾ ਭਾਵ ਇਦਾਂ ਕਿਰਪਾ ਰਾਮਦਾਤ ਦੀ ਗਵਾਈ ਚ ਆਏ ਤਾਂ ਫਿਰ ਆ ਕੇ ਬੇਨਤੀ ਕੀਤੀ ਆਪਣਾ ਆਨੰਦਪੁਰ ਸਾਹਿਬ ਆ ਕੇ ਬੇਨਤੀ ਕੀਤੀ ਤੇ ਉਸ ਵੇਲੇ ਦੱਸਿਆ ਗਿਆ ਗੁਰੂ ਸਾਹਿਬ ਜੀ ਨੂੰ ਕੀ ਮਹਾਰਾਜ ਇਹ ਲਗਭਗ ਵੀ ਅਮਰਨਾਥ ਜਾਂ ਕਿਹ ਲੋ ਕਦਾਰਨਾਥ ਬਦਰੀਨਾਥ ਜਸ ਜਗਨਨਾਥ ਪੁਰੀ ਜਗਨ ਹੋਰ ਸਾਰੇ ਆਸੇ ਪਾਸੇ ਕਾਸ਼ੀ ਵਗੈਰਾ ਜਾਇਆ ਏ ਔਰੰਗਜੀਬ ਦੇ ਹਿੰਦੂ ਰਾਜਪੂਤ ਵਜ਼ੀਰਾਂ ਕੋਲੇ ਵੀ ਜਾਇਆ ਏ ਜਿਨ੍ਹਾਂ ਨੇ ਬੇਵਸੀ ਜ਼ਾਹਰ ਕੀਤੀ ਕੋਈ ਮਰ ਤਾਣੀ ਬੋੜਿਆ ਤੇ ਮਹਾਰਾਜ ਤੁਸੀਂ ਬਾਹ ਫੜੋ ਤੁਸੀਂ ਬਾਹ ਫੜੋ ਇਹ ਬਿਲਕੁਲ ਵੇਾਸ ਨੇ ਬੇਦਿਲ ਨੇ ਬੇਜਾਨ ਨੇ ਜਿਸ ਵੇਲੇ ਆ ਕੇ ਇਦਾਂ ਦੀ ਬੇਨਤੀ ਕੀਤੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਇੱਕ ਗੱਲ ਸੁਣ ਲਓ ਕਿਉਂ ਇੱਥੇ ਗੱਲਾਂ ਗੋਲ ਮੋਲ ਨਹੀਂ ਕੀਤੀਆਂ ਜਾਂਦੀਆਂ ਇੱਥੇ ਗੱਲਾਂ ਸਿੱਧੀਆਂ ਸਪਸ਼ਟ ਸਪਸ਼ਟ ਗੱਲਾਂ ਇੱਥੇ ਗੁਰੂ ਸਾਹਿਬ ਕਹਿੰਦੇ ਵੀ ਇਹ ਗੱਲ ਹੈ ਵੀ ਉਸ ਵੇਲੇ ਕਸ਼ਮੀਰ ਦੇ ਬ੍ਰਾਹਮਣ ਨੂੰ ਕਹਿੰਦੇ ਵੀ ਸਾਡੀ ਤੁਹਾਡੇ ਵਿਚਾਰਾਂ ਦੇ ਨਾਲ ਸਹਿਮਤੀ ਨਹੀਂ ਅਸੀਂ ਮੂਰਤੀ ਪੂਜਾ ਵਿੱਚ ਵਿਸ਼ਵਾਸ ਨਹੀਂ ਰੱਖਦੇ ਇੱਥੇ ਇੱਥੇ ਤਾਂ ਮੂਰਤੀ ਪੂਜਾ ਤੋਂ ਰੋਕਿਆ ਜਾਂਦਾ ਹੈ। ਦੇਵੀ-ਦੇਵਤਿਆਂ ਦੀ ਪੂਜਾ ਨੂੰ ਗੁਰੂ ਅੰਗਦ ਦੇਰ ਤੇ ਕੋਈ ਥਾਂ ਨਹੀਂ ਸਦਾ ਸੈਨ ਦਾ ਸਰਬੰਸਾਚ ਹੈ ਇੱਕ ਹੈ ਦੂਜਾ ਨਹੀਂ ਕੋਈ ਨਹੀਂ ਕੋਈ। ਸੋ ਜਨੇਊ ਅਸੀਂ ਪਾਉਂਦੇ ਨਹੀਂ ਮੂਰਤੀਆਂ ਅਸੀਂ ਪੂਜਦੇ ਨਹੀਂ ਦੇਵਤੇ ਅਸੀਂ ਮੰਨਦੇ ਨਹੀਂ। ਦੇਵਤਿਆਂ ਦੀ ਹੋਂਦ ਅਸੀਂ ਨਹੀਂ ਮੰਨਦੇ। ਜਦੋਂ ਇਹਨਾਂ ਕਿਹਾ ਉਹ ਥੋੜਾ ਮੂੰਹ ਝਟ ਲਾ ਜਾ ਕਰ ਲਿਆ। ਨਰਾਹਤ ਹੀ ਹੋ ਗਈ। ਗੁਰੂ ਸਾਹਿਬ ਕਹਿੰਦੇ ਨਰਾਸ਼ ਹੋਣ ਦੀ ਲੋਟ ਨਹੀਂ। ਇਹ ਤੁਹਾਨੂੰ ਅਸੀਂ ਗੁਰੂ ਨਾਨਕਦਰ ਦਾ ਪੱਖ ਦੱਸਿਆ ਕਿਸੇ ਨੂੰ ਭਲੇਖਣ ਰਹਿਣਾ ਚਾਹੀਦਾ ਮੈਂ ਤੁਹਾਡੇ ਵਿਚਾਰਾਂ ਦੇ ਨਾਲ ਭਾਵੇਂ ਨਹੀਂ ਸਹਿਮਤ ਫਿਰ ਵੀ ਮੈਂ ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਜਿੰਦ ਦੀ ਬਾਜੀ ਲਾ ਦੇਵਾਂਗਾ ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਮੈਂ ਜਿੰਦ ਦੀ ਬਾਜੀ ਲਾ ਦੇਵਾਂਗਾ ਜਾਓ ਜਾ ਕੇ ਕਹੇ ਦੌਰਾੰਗ ਜੀ ਬਣੋ ਵੀ ਜੇ ਕੋ ਉਹਨਾਂ ਨੂੰ ਬਣਾ ਲਓਗੇ ਮੁਸਲਮਾਨ ਅਸੀਂ ਸਾਰੇ ਆਪਣੀ ਮੁਸਲਮਾਨ ਬਣ ਜਾਾਂਗੇ ਤੁਹਾਡੇ ਵਿਚਾਰਾਂ ਦੀ ਰਾਖੀ ਵਾਸਤੇ ਮੈਂ ਜਿੰਦ ਦੀ ਬਾਜੀ ਲਾ ਦੇਵਾਂਗਾ ਇਕ ਐਦਤਤਾ ਜਿਸ ਵੇਲੇ ਉਹ ਪੂਰੇ ਹੌਸਲੇ ਵਿੱਚ ਫਿਰ ਐਨ ਉਮੀਦ ਹੌਸਲਾ ਬਣ ਗਿਆ ਜਿਹੜੇ ਬੇਜਾਨ ਜੇ ਬੇਦਿਲ ਜੇ ਹੋ ਕੇ ਆਏ ਸੀ ਹੌਸਲਾ ਮਿਲਿਆ ਤੇ ਉਹ ਜਾ ਚਲੇਗੇ ਵਾਪਸ ਤੇ ਔਰੰਗਜੀਬ ਨੂੰ ਸੁਨੇਹਾ ਭੇਜਤਾ ਵੀ ਜੇ ਤੁਸੀਂ ਇੱਕ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਦੇ ਵਿੱਚ ਲਾ ਆਓਗੇ ਤਾਂ ਅਸੀਂ ਆਪਣੇ ਆਪ ਹੀ ਸਾਰੇ ਇਸਲਾਮ ਕਬੂਲ ਕਰ ਲਾਂਗੇ